ਮੈਂ ਪਹਿਲਾਂ ਆਪਣੀ ਗੱਲ ਹੀ ਕਰ ਲਾਂ। ਮੇਰੀ ਚੁੱਪੀ ਔਰ ਸ਼ਰਾਫਤ ਨੂੰ ਇਹ ਹਥਿਆਰ ਬਣਾ ਕੇ ਵਰਤਦੇ ਨੇ। ਮੈਂ ਨਹੀਂ ਬੋਲਦਾ, ਇਹਦਾ ਮਤਲਬ ਇਹ ਨਹੀਂ ਕਿ ਮੈਨੂੰ ਬੋਲਣਾ ਨਹੀਂ ਆਉਂਦਾ। ਮੈਂ ਨਹੀਂ ਕੁਝ ਕਹਿੰਦਾ, ਇਹਦਾ ਮਤਲਬ ਇਹ ਨਹੀਂ ਮੈਨੂੰ ਆਪਣੀ ਗੱਲ ਨਹੀਂ ਰੱਖਣੀ ਆਉਂਦੀ। ਮੈਨੂੰ ਆਪਣੀ ਗੱਲ ਵੀ ਰੱਖਣੀ ਆਉਂਦੀ ਹੈ, ਮੈਨੂੰ ਬੋਲਣਾ ਵੀ ਆਉਂਦਾ। ਪਰ ਜਦੋਂ ਪਾਣੀ, ਕਹਿੰਦੇ ਹੁੰਦੇ ਨਾ, ਹੱਦ ਤੋਂ ਟੱਪ ਜਾਏ, ਉਦੋਂ ਫਿਰ ਬੰਦੇ ਨੂੰ ਜ਼ਰੂਰ ਬਾਹਰ ਨਿਕਲ ਕੇ ਬੋਲਣਾ ਪੈਂਦਾ ਵੀ ਯਾਰ, ਘੱਟੋ ਘੱਟ ਇੰਨੀ ਕੁ ਤਾਂ ਸ਼ਰਮ ਕਰ ਲਓ। ਕੱਲ੍ਹ ਦੇਖਣ 'ਚ ਆਇਆ ਕਿ ਕਿ ਆਹ ਜੀ ਕਮੇਟੀ ਕਮੇਟੀ ਨੇ ਕੁਛ ਨਹੀਂ ਕੀਤਾ ਜੀ, ਕਮੇਟੀ ਹੈ ਜੀ, ਕਮੇਟੀ ਫਲਾਂ ਜੀ, ਐਮਸੀ ਸੁੱਤੇ ਪਏ ਆ ਘਰ ਜਾ ਕੇ, ਆਹ ਅਸੀਂ ਬਣਾ ਰਹੇ ਆ ਜੀ ਸੜਕ, ਸੜਕ ਬਣ ਰਹੀ ਆ। ਕਿੱਦਾਂ ਬਣ ਰਹੀ ਹੈ ਸੜਕ? ਸੱਤ ਕਰੋੜ ਸਤਵੰਜਾ ਲੱਖ ਦੇ ਕੰਮ ਨੇ ਜਿਹੜੇ ਕਿ ਨਗਰ ਕੌਂਸਲ ਨੇ ਹੁਣ ਲਾਏ ਆ, ਸੱਤ ਕਰੋੜ ਸਤਵੰਜਾ ਲੱਖ ਦੇ। ਜਿਹੜਾ ਕਹਿ ਰਿਹਾ ਵੀ ਨਗਰ ਕੌਂਸਲ ਕੁਛ ਨਹੀਂ ਕਰਦੀ, ਐਮਸੀ ਸੁੱਤੇ ਪਏ ਨੇ, ਪ੍ਰਧਾਨ ਪਤਾ ਨਹੀਂ ਕਿੱਥੇ ਹੁੰਦਾ। ਆਹ ਪ੍ਰਧਾਨ ਦੇ ਸਿਗਨੇਚਰ ਨੇ, ਮੈਂ ਕਹਿੰਦਾ ਚੰਗੀ ਤਰ੍ਹਾਂ ਇਹਨਾਂ ਨੂੰ ਦਿਖਾਲ ਦਿਓ। ਫਸਟ ਨੰਬਰ ਤੇ ਸਿਗਨੇਚਰ ਪ੍ਰਧਾਨ ਦੇ ਨੇ। ਜੇ ਹੁਣ ਤੱਕ ਦੀ ਗੱਲ ਕਰੀਏ, ਤਕਰੀਬਨ ਤਕਰੀਬਨ ਪੈਂਤੀ ਤੋਂ ਚਾਲੀ ਕਰੋੜ ਰੁਪਈਆ ਨਗਰ ਕੌਂਸਲ ਜਿਹੜੀ ਹੈ ਉਹ ਸ਼ਹਿਰ ਦੇ ਕੰਮਾਂ ਤੇ ਲਾ ਰਹੀ ਲਾ ਚੁੱਕੀ ਆ। ਔਰ ਇਹਨਾਂ ਐਮਸੀ ਸਾਹਿਬਾਨਾਂ ਨੇ ਇਹਨਾਂ ਐਮਸੀ ਸਾਹਿਬਾਨਾਂ ਨੇ ਆਪਣੀ ਆਪਣੀਆਂ ਵਾਰਡਾਂ 'ਚ ਲਵਾਏ ਆ। ਇੰਨਾ ਵੀ ਨਾ ਝੂਠ ਬੋਲੋ, ਇੰਨਾ ਵੀ ਨਾ ਕੁਫਰ ਤੋਲੋ ਕਿ ਤੁਹਾਨੂੰ ਮੁੜ ਕੇ ਪੁੱਛਣ ਵਾਲੇ ਕੋਈ ਨਹੀਂ। ਵੈਬ ਮੀਡੀਆ ਹੈਗਾ, ਇਹਦੇ ਰਾਹੀਂ ਕਹਿਣਾ ਚਾਹੁੰਦਾ ਹੈ, ਬਿਲਕੁਲ ਸ਼ਹਿਰ ਨੂੰ ਗੁੰਮਰਾਹ ਨਾ ਕਰੋ, ਬਿਲਕੁਲ ਸ਼ਹਿਰ ਵਾਸੀਆਂ ਨੂੰ ਗੁੰਮਰਾਹ ਨਾ ਕਰੋ। ਇਹ ਨਾ ਹੋਵੇ ਕਿ ਸਾਨੂੰ ਸਾਰਾ ਕੁਝ ਹੀ ਜਿਹੜਾ ਹੈਗਾ ਉਹ ਬਾਹਰ ਲਿਆ ਕੇ ਸ਼ਹਿਰ ਦੇ ਸਾਹਮਣੇ ਰੱਖਣਾ ਪਵੇ ਵੀ ਆਹ ਦੇਖੋ ਜੀ, ਨਗਰ ਕੌਂਸਲ ਨੇ ਆਹ ਆਹ ਕੁਝ ਕੀਤਾ। ਕਾਹਦੀ ਭਾਜੀ ਕੰਟਰੋਵਰਸੀ, ਮੈਨੂੰ ਸਮਝਾਓ। ਅਸੀਂ ਕਦੀ ਕੰਟਰੋਵਰਸੀ 'ਚ ਪਏ? ਤੁਸੀਂ ਮੈਨੂੰ ਕਦੀ ਖਿਲਾਫ ਜਾਂ ਹੱਕ ਦੇ ਵਿੱਚ ਕਦੇ ਬੋਲਦੇ ਦੇਖਿਆ? ਮੈਂ ਕਦੀ ਜਾ ਕੇ ਕੋਈ ਫੀਤਾ ਕੱਟਿਆ ਅੱਜ ਤਾਈਂ? ਮੈਂ ਕਦੀ ਜਾ ਕੇ ਕੋਈ ਉਦਘਾਟਨ ਕੀਤਾ ਅੱਜ ਤਾਈਂ? ਮੈਂ ਨੰਬਰਬਾਜ਼ੀ ਦੇ ਵਿੱਚ ਯਕੀਨ ਹੀ ਨਹੀਂ ਰੱਖਦਾ। ਸਿਰਫ ਜਗ੍ਹਾ ਦੀ ਗੱਲ ਕੀਤੀ ਆ। ਰਹੀ ਗੱਲ ਸਕੂਲ ਦੀ, ਉਹ ਮਾਨਯੋਗ ਐਮਐਲਏ ਸਾਹਿਬ ਬੈਠੇ ਆ, ਮੇਰੇ ਲਈ ਅੱਜ ਵੀ ਮਾਨਯੋਗ ਆ ਤੇ ਮੇਰੇ ਲਈ ਗਾਂਹ ਵੀ ਮਾਨਯੋਗ ਹੀ ਰਹਿਣੇ ਨੇ, ਕਿਉਂਕਿ ਉਹ ਐਮਐਲਏ ਸਾਹਿਬ ਬੈਠੇ ਆ, ਪ੍ਰੋਜੈਕਟ ਉਹਨਾਂ ਦਾ ਆ, ਉਹਨਾਂ ਨੇ ਸਕੂਲ ਉਹਨਾਂ ਨੇ ਬਣਾਉਣਾ ਆ। ਮੈਂ ਉਦੋਂ ਵੀ ਸਿਰਫ ਜਗ੍ਹਾ ਦੀ ਗੱਲ ਕੀਤੀ ਸੀ ਕਿ ਜਗ੍ਹਾ ਅਸੀਂ ਨਗਰ ਕੌਂਸਲ ਨੇ ਉਹਨਾਂ ਨੂੰ ਦੇ ਦਿੱਤੀ। ਦੈਟਸ ਜੇ ਆਪਾਂ ਗੱਲ ਕਰ ਰਹੇ ਹਾਂ, ਤੁਸੀਂ ਅੱਜ ਨਹੀਂ, ਦੋ ਚਾਰ ਦਿਨਾਂ ਬਾਅਦ ਸਾਡੇ ਕਿਸ ਡਿਪਾਰਟਮੈਂਟ ਨੂੰ ਫੋਨ ਕਰੀਏ, ਉਹ ਡਿਪਾਰਟਮੈਂਟ ਨੂੰ ਕਹੀਏ ਮੇਰੇ ਮੁਹੱਲੇ 'ਚ ਫੋਗਿੰਗ ਹੋਣ ਵਾਲੀ ਹੈ, ਜੇ ਉਹ ਨਾ ਆਊਗਾ ਤੁਹਾਡੇ ਕਹਿਣ ਤੇ, ਜੇ ਉਹ ਤੁਹਾਡੇ ਕਹਿਣ ਤੇ ਵੀ ਨਾ ਆਊਗਾ, ਫਿਰ ਮੈਨੂੰ ਕਹੀਓ ਪ੍ਰਧਾਨ ਜੀ ਤੁਸੀਂ ਰੋਕਦੇ ਆ।
ਐਡੀਆਂ ਛੋਟੀਆਂ ਛੋਟੀਆਂ ਚੀਜ਼ਾਂ ਤੇ ਜੇ ਆਪਾਂ ਇਲਜ਼ਾਮ ਲਾਵਾਂਗੇ ਤੇ ਢੀਂਗਰਾ ਸਾਹਿਬ, ਐਡਾ ਆਪਾਂ ਰਾਜਨੀਤੀ ਦਾ ਮਿਆਰ ਥੱਲੇ ਸੁੱਟ ਦਾਂਗੇ ਤੇ ਕੀ ਬਣੂਗਾ? ਦੇਖੋ, ਈਚ ਐਂਡ ਐਵਰੀ ਕੰਮ, ਜੋ ਵੀ ਕੰਮ ਸ਼ਹਿਰ ਵਿੱਚ ਹੋ ਰਿਹਾ ਹੈ, ਉਹ ਮੇਰੇ ਸਾਥੀ ਕਾਉਂਸਲਰ ਜਿਹੜੇ ਨਾਲ ਬੈਠੇ ਨੇ, ਸਾਡਾ ਹਾਊਸ ਜਿਹੜਾ ਚੁਣਿਆ ਹੋਇਆ ਲੋਕਾਂ ਵੱਲੋਂ ਆ, ਲੋਕਾਂ ਵੱਲੋਂ ਚੁਣਿਆ ਹੋਇਆ ਹਾਊਸ ਸਾਥੀ ਕਾਉਂਸਲਰ ਜਿਹੜੇ ਨੇ ਇਹਨਾਂ ਵੱਲੋਂ ਹੀ ਕਰਵਾਇਆ ਜਾਂਦਾ ਹੈ। ਜਲੰਧਰ ਰੋਡ ਕਿਹਨੇ ਬਣਾਈ? ਕਮੇਟੀ ਨੇ। ਬਾਜੀਗਰ ਬਸਤੀ ਕਿਹਨੇ ਬਣਾਈ? ਕਮੇਟੀ ਨੇ। ਨਵੀਂ ਆਬਾਦੀ ਕਿਹਨੇ ਬਣਾਈ? ਕਮੇਟੀ ਨੇ। ਰੇਲਵੇ ਰੋਡ ਕਮੇਟੀ ਨੇ। ਪਾਣੀ ਵਾਲੀ ਚੱਕੀ ਕਮੇਟੀ ਨੇ। ਮਾਲਰੀ ਰੋਡ ਕਮੇਟੀ ਨੇ। ਸਰਾਫਾ ਬਾਜ਼ਾਰ 'ਚ ਸੀਵਰੇਜ ਕਿਸ ਨੇ ਪਾਇਆ? ਆ ਬੈਠੇ ਮਹਾਜਨ ਸਾਹਿਬ, ਇਹਨਾਂ ਦੀ ਹਿੰਮਤ ਨੇ ਔਰ ਕਮੇਟੀ ਨੇ। ਸਾਰੇ ਸ਼ਹਿਰ ਦਾ ਭਾਰ ਹੁੰਦਾ ਹੈ, ਸਾਰੇ ਸ਼ਹਿਰ ਨੂੰ, ਸਾਰੇ ਸ਼ਹਿਰ ਦੀ ਸੁਵਿਧਾ ਜਿਹੜੀ ਹੈ ਉਹ ਕਮੇਟੀ ਨੇ ਦੇਖਣੀ ਹੁੰਦੀ ਹੈ, ਚਾਹੇ ਉਹਦੇ ਵਿੱਚ ਲਾਈਟ ਹੋਵੇ, ਚਾਹੇ ਉਹਦੇ ਵਿੱਚ ਸੜਕ ਹੋਵੇ, ਚਾਹੇ ਉਸ ਦੇ ਵਿੱਚ ਪਾਣੀ ਹੋਵੇ। ਹੁਣ ਗਵਰਨਮੈਂਟ ਨੇ Punjab Water Supply and Sewerage Board ਤੇ ਕਮੇਟੀ ਤੋਂ ਵੱਖਰਾ ਕਰਤਾ, ਵੱਖਰਾ ਕਰਤਾ ਉਹਨਾਂ ਨੂੰ, ਕਮੇਟੀ ਵੱਖਰੀ ਹੋ ਗਈ। ਹੁਣ ਕਮੇਟੀ ਆਪਣੇ ਵੀ ਕੰਮ ਕਰਦੀ ਹੈ ਔਰ Punjab Water Supply and Sewerage Board ਦੇ ਵੀ ਕੰਮ ਕਮੇਟੀ ਕਰਾਉਂਦੀ ਹੈ। ਸਵਾ ਕਰੋੜ ਰੁਪਈਆ ਅਸੀਂ ਲੈਣਾ ਸੀ ਵੈਟ ਦਾ ਬਿਜਲੀ ਬੋਰਡ ਤੋਂ, ਸਵਾ ਕਰੋੜ ਰੁਪਈਆ ਆਪਣਾ ਵੈਟ ਦਾ ਇਹਨਾਂ ਦੇ ਵਿੱਚ ਐਡਜਸਟ ਕਰਾਇਆ ਵੀ ਇਹਨਾਂ ਦੇ ਜਿਹੜੀ ਇਹਨਾਂ ਦੀ ਜਿਹੜੀ ਹੈਗੀ ਆ ਮੋਟਰਾਂ ਚੱਲਣ, ਲੋਕਾਂ ਨੂੰ ਪਾਣੀ ਮਿਲੇ, ਇਹਨਾਂ ਦਾ ਜਿਹੜਾ ਬਿਜਲੀ ਦਾ ਬਿੱਲ ਆ ਉਹ ਜਿਹੜੀ ਕਮੇਟੀ ਆ ਉਹ ਆਪਣੇ ਕੋਲੋਂ ਦਊਗੀ। ਉਹਨਾਂ ਨੇ ਜਨਰੇਟਰ ਦੀ ਮੰਗ ਕੀਤੀ। ਦੇਖੋ, ਸਾਡਾ ਲੈ ਕੇ ਦੇਣਾ ਬਣਦਾ ਨਹੀਂ, ਮੈਂ ਅੱਜ ਤੁਹਾਡੇ ਕੈਮਰੇ ਤੇ ਕਹਿੰਦਾ ਸਾਡਾ ਨਹੀਂ ਲੈ ਕੇ ਦੇਣਾ ਬਣਦਾ, ਪਰ ਅਸੀਂ ਫੇਰ ਉਹਨਾਂ ਦੀ ਮੰਗ ਨੂੰ ਫੇਰ ਅਸੀਂ ਰੱਖ ਲਿਆ ਆਪਣੀ ਪ੍ਰਾਇਓਰਟੀ ਤੇ ਵੀ ਨਹੀਂ, ਪਾਣੀ ਤਾਂ ਸ਼ਹਿਰ ਦਾ ਨਾ, ਇਹ ਬਾਹਰ ਜਾਣਾ ਚਾਹੀਦਾ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਜਿਹੜਾ ਜਨਰੇਟਰ ਸੈੱਟ ਹੈਗਾ ਆ ਉਹ ਵੀ ਲੈ ਕੇ ਕਮੇਟੀ ਦਊ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਹੈਗੀ ਆ ਪ੍ਰੈਸ ਕਾਨਫਰੰਸ ਰੱਖੀ ਆ, ਕੀ ਮਾਮਲਾ ਹੈ?
ਮੀਤ ਜੀ, ਪਹਿਲਾਂ ਤੁਹਾਡਾ ਸਾਰਿਆਂ ਦਾ, ਪ੍ਰੈਸ ਵਾਲਿਆਂ ਦਾ, ਭਰਾਵਾਂ ਦਾ ਇੱਥੇ ਆਇਆਂ ਤੇ ਜੀ ਆਇਆਂ ਨੂੰ। ਔਰ ਨੰਬਰ ਦੋ, ਅਸੀਂ ਜਿਹੜੀ ਅੱਜ ਗੱਲ ਆਪਣੀ ਰੱਖਣ ਜਾ ਰਹੇ ਹਾਂ ਉਹ ਰਿਗਾਰਡਿੰਗ ਮਿਊਨਿਸਪਲ ਕੌਂਸਲ, ਐਮਸੀਜ਼, ਇਹਨਾਂ ਦੇ ਪ੍ਰਤੀ ਜੋ ਗੁੰਮਰਾਹਕੁਨ ਬਿਆਨਬਾਜ਼ੀ, ਕੂੜ ਪ੍ਰਚਾਰ ਜੋ ਕੀਤਾ ਜਾ ਰਿਹਾ ਹੈ, ਉਸ ਦੇ ਸੰਬੰਧ ਦੇ ਵਿੱਚ ਅੱਜ ਸ਼ਹਿਰ ਮੂਹਰੇ ਸਾਰੀ ਹਕੀਕਤ ਬਿਆਨ ਕਰਨ ਲੱਗੇ ਹਾਂ ਕਿ ਐਕਚੁਅਲ ਦੇ ਵਿੱਚ ਕੀ ਹੈ ਤੇ ਬੰਦੇ ਜਿਹੜੇ ਦੂਸਰੇ ਆਪਣੇ ਆ ਉਹ ਕਰ ਕੀ ਰਹੇ ਨੇ, ਦਿਖਾ ਕੀ ਰਹੇ ਨੇ। ਪਿਕਚਰ ਕੋਈ ਹੋਰ ਹੈ, ਦਿਖਾਈ ਕੁਛ ਹੋਰ ਜਾਂਦੇ ਨੇ। ਉਸ ਸੰਬੰਧ ਦੇ ਵਿੱਚ ਤੁਹਾਨੂੰ ਅੱਜ ਕਸ਼ ਦਿੱਤਾ। ਔਰ ਜਿਵੇਂ ਕਿ ਹੁਣ ਤੁਸੀਂ, ਮੈਂ ਪਹਿਲਾਂ ਆਪਣੀ ਗੱਲ ਹੀ ਕਰ ਲਾਂ। ਮੇਰੀ ਚੁੱਪੀ ਔਰ ਸ਼ਰਾਫਤ ਨੂੰ ਇਹ ਹਥਿਆਰ ਬਣਾ ਕੇ ਵਰਤਦੇ ਨੇ। ਮੈਂ ਨਹੀਂ ਬੋਲਦਾ, ਇਹਦਾ ਮਤਲਬ ਇਹ ਨਹੀਂ ਕਿ ਮੈਨੂੰ ਬੋਲਣਾ ਨਹੀਂ ਆਉਂਦਾ। ਮੈਂ ਨਹੀਂ ਕੁਝ ਕਹਿੰਦਾ, ਇਹਦਾ ਮਤਲਬ ਇਹ ਨਹੀਂ ਮੈਨੂੰ ਆਪਣੀ ਗੱਲ ਨਹੀਂ ਰੱਖਣੀ ਆਉਂਦੀ। ਮੈਨੂੰ ਆਪਣੀ ਗੱਲ ਵੀ ਰੱਖਣੀ ਆਉਂਦੀ ਹੈ, ਮੈਨੂੰ ਬੋਲਣਾ ਵੀ ਆਉਂਦਾ, ਪਰ ਸਿਰਫ ਪਰਿਵਾਰਾਂ ਦੇ ਵਿੱਚੋਂ ਜਿਹੜੇ ਸੰਸਕਾਰ ਮਿਲੇ ਹੁੰਦੇ ਆ, ਉਹ ਸੰਸਕਾਰ ਮੈਨੂੰ ਰੋਕ ਲੈਂਦੇ ਕਿਤੇ ਨਾ ਕਿਤੇ ਜਾ ਕੇ ਵੀ ਨਹੀਂ ਕਾਕਾ, ਇਹ ਗੱਲ ਨਹੀਂ ਕਰਨ ਵਾਲੀ। ਪਰ ਜਦੋਂ ਪਾਣੀ ਕਹਿੰਦੇ ਹੁੰਦੇ ਨਾ ਹੱਦ ਤੋਂ ਟੱਪ ਜਾਏ, ਉਦੋਂ ਫਿਰ ਬੰਦੇ ਨੂੰ ਜ਼ਰੂਰ ਬਾਹਰ ਨਿਕਲ ਕੇ ਬੋਲਣਾ ਪੈਂਦਾ ਵੀ ਯਾਰ ਘੱਟੋ ਘੱਟ ਇੰਨੀ ਕੁ ਤਾਂ ਸ਼ਰਮ ਕਰ ਲਓ ਕਿ ਜੋ ਕਮੇਟੀ ਕਰ ਰਹੀ ਆ, ਜੋ ਨਗਰ ਕੌਂਸਲ ਕਰ ਰਹੀ ਆ, ਜੋ ਮੇਰੇ ਸਾਥੀ ਕੌਂਸਲਰ ਸਾਹਿਬਾਨ ਕਰ ਰਹੇ ਆ, ਤੁਸੀਂ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਵੀ ਆਪਣੀ ਮੋਹਰ ਲਾਈ ਜਾਂਦੇ ਆ। ਹੁਣ ਕੱਲ੍ਹ ਦੀ ਗੱਲ ਹੀ ਹੈ, ਕੱਲ੍ਹ ਦੇਖਣ 'ਚ ਆਇਆ ਕਿ ਕਿ ਆਹ ਜੀ ਕਮੇਟੀ ਕਮੇਟੀ ਨੇ ਕੁਛ ਨਹੀਂ ਕੀਤਾ ਜੀ, ਕਮੇਟੀ ਹੈ ਜੀ, ਕਮੇਟੀ ਫਲਾਂ ਜੀ, ਐਮ ਸੀ ਸੁੱਤੇ ਪਏ ਆ ਘਰ ਜਾ ਕੇ, ਆ ਅਸੀਂ ਮਨਾ ਰਹੇ ਆ ਜੀ ਸੜਕ ਸੜਕ ਬਣ ਰਹੀ ਆ। ਕਿੱਦਾਂ ਬਣ ਰਹੀ ਹੈ ਸੜਕ? ਸੜਕ ਬਣ ਕਿੱਦਾਂ ਰਹੀ ਆ? ਸੜਕ ਬਣ ਰਹੀ ਆ, ਪਹਿਲਾਂ ਉਸ ਇਲਾਕੇ ਦਾ ਜਿਹੜਾ ਵੀ ਕੌਂਸਲਰ ਸਾਹਿਬਾਨ ਆ, ਉਹ ਕੌਂਸਲਰ ਸਾਹਿਬ ਕੋਲ ਜਨਤਾ ਆਪਣੀ ਜਿਹੜੀ ਹੈਗੀ ਆ ਉਹ ਮੰਗ ਲੈ ਕੇ ਆਉਂਦੀ ਆ ਕਿ ਐਮ ਸੀ ਸਾਹਿਬ ਸਾਡਾ ਇਹ ਏਰੀਆ ਟੁੱਟਿਆ ਹੋਇਆ ਆ, ਇਹਨੂੰ ਕਿਰਪਾ ਕਰਕੇ ਬਣਾਇਆ ਜਾਵੇ। ਔਰ ਐਮ ਸੀ ਸਾਹਿਬ ਜਿਹੜੇ ਨੇ ਉਹ ਫਿਰ ਇੱਥੇ ਆਪਣੇ ਹਾਊਸ ਦੇ ਵਿੱਚ, ਕਮੇਟੀ ਦੇ ਵਿੱਚ ਜਿਹੜੇ ਸਾਡੀ ਇੰਜੀਨੀਅਰਿੰਗ ਸ਼ਾਖਾ ਆ ਉਹਦੀ ਡਿਊਟੀ ਲਾਉਂਦੇ ਨੇ ਕਿ ਉੱਥੇ ਜਾ ਕੇ ਫਲਾਣੀ ਗਲੀ ਨੂੰ ਮਿਣਿਆ ਜਾਵੇ, ਉਹਦੀ ਐਸਟੀਮੇਟ ਤਿਆਰ ਕੀਤਾ ਜਾਵੇ। ਐਮ ਸੀ ਸਾਹਿਬ ਆਪ ਕੋਲ ਜਾ ਕੇ ਐਸਟੀਮੇਟ ਤਿਆਰ ਕਰਾਉਂਦੇ ਨੇ। ਤਿਆਰ ਕਰਾਉਣ ਤੋਂ ਬਾਅਦ ਇਹ ਐਸਟੀਮੇਟ ਜਿਹੜੇ ਨੇ ਇਹ ਸਾਡੇ ਦਫ਼ਤਰ ਦੇ ਵਿੱਚ ਆਉਂਦੇ ਨੇ। ਦਫ਼ਤਰ ਦੇ ਵਿੱਚ ਈਓ ਸਾਹਿਬ ਜਿਹੜੇ ਨੇ ਉਹ ਅੱਗੇ ਭੇਜਦੇ ਨੇ। ਫਿਰ ਉਸ ਜਿਹੜੇ ਐਸਟੀਮੇਟ ਹੈਗੇ ਆ ਉਹ ਸਾਡੀ ਮੀਟਿੰਗ ਦੇ ਵਿੱਚ ਆਉਂਦੇ ਨੇ। ਮੀਟਿੰਗ ਤੋਂ ਮੀਟਿੰਗ ਦੇ ਵਿੱਚ ਆਉਣ ਤੋਂ ਬਾਅਦ ਫਿਰ ਸਾਰੇ ਮੈਂਬਰ ਸਾਹਿਬਾਨ ਜਿਹੜੇ ਨੇ ਉਸ ਐਸਟੀਮੇਟ ਨੂੰ ਸਹਿਮਤੀ ਦਿੰਦੇ ਨੇ। ਸਹਿਮਤੀ ਦੇਣ ਤੋਂ ਬਾਅਦ ਫਿਰ ਉਸ ਦਾ ਜਿਹੜਾ ਹੈਗਾ ਆ ਐਨ ਆਈ ਟੀਆਂ ਬਣਦੀਆਂ ਆ ਔਰ ਉਸ ਦਾ ਜਿਹੜਾ ਹੈਗਾ ਆ ਟੈਂਡਰ ਫਲੋਟ ਕੀਤੇ ਜਾਂਦੇ ਨੇ। ਫਿਰ ਟੈਂਡਰ ਫਲੋਟ ਕਰਨ ਤੋਂ ਬਾਅਦ ਫਿਰ ਜਿਸ ਵੀ ਠੇਕੇਦਾਰ ਨੂੰ ਟੈਂਡਰ ਮਿਲਦਾ ਆ, ਉਹ ਠੇਕੇਦਾਰ ਨਾਲ ਬਕਾਇਦਾ ਸ਼ਰਤਾਂ ਜਿਹੜੀਆਂ ਹੈਗੀਆਂ, ਬਕਾਇਦਾ ਐਗਰੀਮੈਂਟ ਜਿਹੜੇ ਹੈਗੇ ਉਹ ਸਾਈਨ ਕੀਤੇ ਜਾਂਦੇ ਨੇ, ਫਿਰ ਉਹ ਕੰਮ ਜਾ ਕੇ ਸ਼ੁਰੂ ਹੁੰਦਾ। ਜਿਹੜੇ ਕੱਲ੍ਹ ਕਹਿ ਰਹੇ ਸੀ ਧੰਨਵਾਦ ਜੀ, ਉਹ ਜੀ ਫਲਾਣਾ ਜੀ, ਮੈਂ ਤਾਂ ਕਹਿੰਦਾ ਧੰਨਵਾਦ ਕਰੋ ਈਓ ਦਾ, ਸਾਡੇ ਕਾਰ ਸਾਧਕ ਅਫਸਰ ਦਾ ਧੰਨਵਾਦ ਕਰੋ, ਧੰਨਵਾਦ ਕਰੋ ਉਹ ਸਾਡੇ ਇੰਜੀਨੀਅਰਿੰਗ ਬ੍ਰਾਂਚ ਦਾ ਜਿਹੜੀ ਦੁਪਹਿਰ ਦੁਪਹਿਰ ਨੂੰ ਜਾ ਕੇ ਸ਼ਹਿਰ ਦੇ ਐਸਟੀਮੇਟ ਬਣਾ ਕੇ ਲਿਆਉਂਦੀ ਹੈ। ਦੇਖੋ, ਹਰ ਚੀਜ਼ ਕਰਨ ਦਾ ਇੱਕ ਤਰੀਕਾ ਹੁੰਦਾ, ਹਰ ਕੰਮ ਦਾ ਇੱਕ ਤਰੀਕਾ ਹੁੰਦਾ। ਹੁਣ ਅਸੀਂ ਮੀਟਿੰਗ ਕੀਤੀ ਆ, ਉਹਦੀ ਐਨ I T ਹੈ, ਇਹ ਤਾਂ ਨਹੀਂ ਝੂਠ ਬੋਲਦੀ। ਇਸ ਦੇ ਵਿੱਚ ਆਲਮੋਸਟ ਸਾਢੇ ਸੱਤ ਕਰੋੜ ਦੇ ਲਗਭਗ ਇਹ ਤੁਹਾਨੂੰ ਮੈਂ ਦੱਸਾਂ ਤਾਂ ਸੱਤ ਕਰੋੜ ਸਤਵੰਜਾ ਲੱਖ ਦੇ ਕੰਮ ਨੇ ਜਿਹੜੇ ਕਿ ਨਗਰ ਕੌਂਸਲ ਨੇ ਹੁਣ ਲਾਏ ਆ, ਸੱਤ ਕਰੋੜ ਸਤਵੰਜਾ ਲੱਖ ਦੇ। ਉਹਨਾਂ ਵਿੱਚੋਂ ਕੁਝ ਕੰਮ ਸ਼ੁਰੂ ਹੋ ਗਏ ਨੇ, ਕੁਝ ਕੰਮ ਜਲਦ ਸ਼ੁਰੂ ਹੋਣ ਜਾ ਰਹੇ ਨੇ। ਜਿਸ ਜਿਸ ਤਰੀਕੇ ਨਾਲ ਐਮਸੀ ਸਾਹਿਬ ਦੀਆਂ ਪ੍ਰਾਇੋਰਟੀਆਂ ਹੋਣਗੀਆਂ, ਜਿਸ ਜਿਸ ਤਰੀਕੇ ਨਾਲ ਐਮਸੀ ਸਾਹਿਬ ਕਹਿਣਗੇ, ਉਸ ਤਰੀਕੇ ਨਾਲ ਜਿਹੜੇ ਕੰਮ ਆ ਇਹ ਸ਼ੁਰੂ ਕਰ ਦਿੱਤੇ ਜਾਣਗੇ। ਔਰ ਜਿਹੜਾ ਕਹਿ ਰਿਹਾ ਵੀ ਨਗਰ ਕੌਂਸਲ ਕੁਝ ਨਹੀਂ ਕਰਦੀ, ਐਮਸੀ ਸੁੱਤੇ ਪਏ ਨੇ, ਪ੍ਰਧਾਨ ਪਤਾ ਨਹੀਂ ਕਿੱਥੇ ਹੁੰਦਾ, ਆਹ ਪ੍ਰਧਾਨ ਦੇ ਸਿਗਨੇਚਰ ਨੇ, ਮੈਂ ਕਹਿੰਦਾ ਚੰਗੀ ਤਰ੍ਹਾਂ ਇਹਨਾਂ ਨੂੰ ਦਿਖਾਲ ਦਿਓ। ਫਸਟ ਨੰਬਰ ਤੇ ਸਿਗਨੇਚਰ ਪ੍ਰਧਾਨ ਦੇ ਨੇ, ਸੱਤ ਸੌ ਸਤਵੰਜਾ ਲੱਖ ਦੇ ਕੰਮ, ਸੱਤ ਕਰੋੜ ਸਤਵੰਜਾ ਲੱਖ ਦੇ ਕੰਮ ਜਿਹੜੇ ਨੇ ਉਹ ਇਸ ਵਾਰੀ ਅਸੀਂ ਉਹਨਾਂ ਦਾ ਜਿਹੜੇ ਟੈਂਡਰ ਲਾਏ ਨੇ ਸ਼ਹਿਰ ਵਾਸਤੇ। ਔਰ ਜੇ ਮੈਂ ਤੁਹਾਨੂੰ ਨਗਰ ਕੌਂਸਲ ਸ਼ੁਰੂ ਹੋਣ ਤੋਂ ਹੋਣ ਦੀ ਗੱਲ ਦੱਸਾਂ ਵੀ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜੀ ਸਾਡੀ ਕੌਂਸਲ ਹੈ ਇਹ ਬਣੀ ਸੀ, ਔਰ ਦੋ ਹਜ਼ਾਰ ਇੱਕੀ ਤੋਂ ਜੇ ਹੁਣ ਤੱਕ ਦੀ ਗੱਲ ਕਰੀਏ, ਹਾਲੇ ਬੜਾ ਸਮਾਂ ਪਿਆ, ਜੇ ਹੁਣ ਤੱਕ ਦੀ ਗੱਲ ਕਰੀਏ ਤਕਰੀਬਨ ਤਕਰੀਬਨ ਪੈਂਤੀ ਤੋਂ ਚਾਲੀ ਕਰੋੜ ਰੁਪਈਆ ਨਗਰ ਕੌਂਸਲ ਜਿਹੜੀ ਹੈ ਉਹ ਸ਼ਹਿਰ ਦੇ ਕੰਮਾਂ ਤੇ ਲਾ ਰਹੀ ਲਾ ਚੁੱਕੀ ਆ। ਔਰ ਇਹਨਾਂ ਐਮਸੀ ਸਾਹਿਬਾਨਾਂ ਨੇ ਇਹਨਾਂ ਐਮਸੀ ਸਾਹਿਬਾਨਾਂ ਨੇ ਆਪਣੀ ਆਪਣੀਆਂ ਵਾਰਡਾਂ 'ਚ ਲਵਾਏ ਆ ਔਰ ਲਵਾਏ ਦਿਖਦੇ ਆ, ਇਹ ਨਹੀਂ ਹੈ ਕਿ ਹਵਾ 'ਚ ਆਏ ਤਾਂ ਹਵਾ ਚਲੇ ਗਏ। ਮੈਂ ਇਸ ਕਰਕੇ ਕਹਿੰਦਾ ਵੀ ਉਸ ਰੱਬ ਤੋਂ ਡਰੋ, ਉਸ ਪਰਮਾਤਮਾ ਦਾ ਖੌਫ ਖਾਓ, ਰੱਬ ਨੂੰ ਜਾਨ ਦੇਣੀ ਆਪਾਂ ਹਰੇਕ ਨੇ। ਇੰਨਾ ਵੀ ਨਾ ਝੂਠ ਬੋਲੋ, ਇੰਨਾ ਵੀ ਨਾ ਕੁਫਰ ਤੋਲੋ ਕਿ ਤੁਹਾਨੂੰ ਮੁੜ ਕੇ ਪੁੱਛਣ ਵਾਲੇ ਕੋਈ ਨਹੀਂ, ਤੁਹਾਡੇ ਨਾਲ ਗੱਲ ਕਰਨ ਵਾਲੇ ਕੋਈ ਨਹੀਂ। ਹੱਦ ਹੋ ਗਈ ਯਾਰ। ਹਲੇ ਤਾਂ ਕਮੇਟੀ ਦਾ ਸਮਾਂ ਪਿਆ ਆ, ਜਦੋਂ ਸਮਾਂ ਜਦੋਂ ਸਮੇ- ਕਮੇਟੀ ਦਾ ਸਮਾਂ ਮੁੱਕ ਗਿਆ, ਜਿੰਨਾ ਮਰਜ਼ੀ ਝੂਠ ਬੋਲਿਓ, ਉਦੋਂ ਤੁਸੀਂ ਮੇਰੀ ਗੱਲ ਨਹੀਂ ਸੁਣਨੀ, ਤੁਸੀਂ ਮੇਰੇ ਸਾਈਨ ਉਦੋਂ ਮੈਨੂੰ ਕੱਢ ਕੇ ਨਹੀਂ ਦਿਖਾਣੇ। ਮੈਂ ਉਦੋਂ ਵੀ ਕਹਿਣਾ ਕਿ ਮੈਂ ਇਹ ਮਤੇ ਮੈਂ ਪਾਸ ਕਰਕੇ ਗਿਆ ਸੀ, ਇਹ ਸਿਗਨੇਚਰ ਮੇਰੇ ਉੱਥੇ ਹੋਏ ਹੋਏ ਆ, ਇਹ ਸਾਡੇ ਐਮਸੀ ਸਾਹਿਬਾਨਾਂ ਨੇ ਮਤੇ ਪਾਸ ਕੀਤੇ ਹੋਏ ਆ, ਪਰ ਤੁਸੀਂ ਉਦੋਂ ਨਹੀਂ ਮੰਨਣਾ। ਬਟ ਹੁਣ ਮੈਂ ਹਲੇ ਮੈਂ ਹਲੇ ਹੈ, ਇਸ ਕਰਕੇ ਮੈਂ ਤੁਹਾਨੂੰ ਦਿਖਾਇਆ ਕਿ ਸੱਤ ਕਰੋੜ ਸਤਵੰਜਾ ਲੱਖ ਦੇ ਕੰਮ ਇਸ ਵਾਰੀ ਮੀਟਿੰਗ 'ਚ ਪਾਸ ਕੀਤੇ ਗਏ ਔਰ ਇਸ ਵਾਰੀ ਮੀਟਿੰਗ ਦੇ ਵਿੱਚ ਪਾਸ ਕਰਨ ਤੋਂ ਬਾਅਦ ਇਹਨਾਂ ਦੇ ਟੈਂਡਰ ਲਗਾਏ ਗਏ। ਟੈਂਡਰ ਲਗਾਉਣ ਤੋਂ ਬਾਅਦ ਹੁਣ ਕੰਮ ਜਿਹੜੇ ਆ ਚਾਲੂ ਹੋਏ ਆ। ਔਰ ਚਾਲੂ ਕਿੱਦਾਂ ਹੋਏ ਆ? ਜਿਹੜੇ ਤਾਂ ਸ਼ਹਿਰ ਦੇ ਮੇਜਰ ਮੇਜਰ ਕੰਮ ਨੇ, ਜਿਹੜੇ ਸ਼ਹਿਰ ਦੇ ਆਪਣਾ ਸਾਂਝੇ ਕੰਮ ਨੇ, ਕਾਮਨ ਕੰਮ ਜਿਹਨੂੰ ਆਪਾਂ ਕਹਿ ਲਈਏ, ਉਹ ਕੰਮ ਜਿੱਦਾਂ ਜਿੱਦਾਂ ਪ੍ਰਾਇੋਰਟੀ ਹੈ ਉੱਦਾਂ ਉੱਦਾਂ ਸ਼ੁਰੂ ਹੋਏ ਨੇ। ਜਿਹੜੇ ਕੰਮ ਐਮਸੀ ਸਾਹਿਬਾਨਾਂ ਦੇ ਨੇ, ਜਿਹੜੇ ਇਹਨਾਂ ਦੇ ਕੰਮ ਨੇ, ਇਹ ਸਾਰੇ ਇਹਨਾਂ ਨੇ ਕੰਮ ਆਪਣੀ ਪ੍ਰਾਇੋਰਟੀ ਦੇ ਹਿਸਾਬ ਨਾਲ ਸ਼ੁਰੂ ਕਰਾਏ ਨੇ, ਕਿਉਂਕਿ ਲੋਕਾਂ ਨੇ ਇਹਨਾਂ ਨੂੰ ਕਿਹਾ ਕਿ ਐਮਸੀ ਸਾਹਿਬ ਸਾਡੀ ਆਹ ਪ੍ਰਾਇੋਰਟੀ ਆ, ਸਾਨੂੰ ਆਹ ਕੰਮ ਪਹਿਲ ਦੇ ਆਧਾਰ ਤੇ ਚਾਹੀਦਾ। ਇਸ ਕਰਕੇ ਉਹਨਾਂ ਨੇ ਆਪਣੀ ਆਪਣੀ ਵਾਰਡ 'ਚ ਆਪਣੀ ਪ੍ਰਾਇੋਰਟੀ ਦੇ ਹਿਸਾਬ ਨਾਲ ਕੰਮ ਸ਼ੁਰੂ ਕਰਾਏ ਨੇ। ਉੱਥੇ ਕਿਸੇ ਦੇ ਕੰਮ ਥੋਪੇ ਨਹੀਂ ਗਏ।
ਕਿਸੇ ਨੂੰ ਇਹ ਨਹੀਂ ਕਿਹਾ ਗਿਆ ਕਿ ਤੇਰਾ ਆਹ ਕੰਮ ਨਹੀਂ ਹੋਣਾ, ਤੂੰ ਆਹ ਕਰਾ, ਤੇਰਾ ਆਹ ਕੰਮ ਨਹੀਂ ਹੋਣਾ, ਤੂੰ ਆਹ ਕਰਾ। ਗਲਤ, ਬਿਲਕੁਲ ਗਲਤ ਆ। ਸਾਰੇ ਬੈਠੇ ਨੇ, ਪੁੱਛ ਲਓ ਇਹਨਾਂ ਨੂੰ। ਜੋ ਇਹਨਾਂ ਦੀ ਪ੍ਰਾਇੋਰਟੀ ਸੀ, ਜੋ ਇਹਨਾਂ ਦੇ ਲੋਕਾਂ ਦੀ ਪ੍ਰਾਇੋਰਟੀ ਸੀ, ਮੈਂ ਕਹਿੰਦਾ ਉਸ ਪ੍ਰਾਇੋਰਟੀ ਤੇ ਕੰਮ ਸ਼ੁਰੂ ਕੀਤੇ ਗਏ ਨੇ। ਆਪਾਂ ਕਿੱਦਾਂ ਕਹਿ ਸਕਦੇ ਹਾਂ ਕਿ ਨਗਰ ਕੌਂਸਲ ਕਰਦੀ ਕੁਛ ਨਹੀਂ, ਐਮਸੀ ਸੁੱਤੇ ਪਏ ਘਰ ਜਾ ਕੇ, ਪ੍ਰਧਾਨ ਪਤਾ ਨਹੀਂ ਕਿੱਥੇ ਹੁੰਦਾ? ਬਿਲਕੁਲ ਗਲਤ ਗੱਲ ਹੈ। ਮੈਂ ਤੁਹਾਡੇ ਚੈਨਲ ਔਰ ਤੁਹਾਡੇ ਜਿਹੜਾ ਵੈਬ ਮੀਡੀਆ ਹੈਗਾ, ਇਹਦੇ ਰਾਹੀਂ ਕਹਿਣਾ ਚਾਹੁੰਦਾ ਹੈ, ਬਿਲਕੁਲ ਸ਼ਹਿਰ ਨੂੰ ਗੁੰਮਰਾਹ ਨਾ ਕਰੋ, ਬਿਲਕੁਲ ਸ਼ਹਿਰ ਵਾਸੀਆਂ ਨੂੰ ਗੁੰਮਰਾਹ ਨਾ ਕਰੋ। ਇਹ ਨਾ ਹੋਵੇ ਕਿ ਸਾਨੂੰ ਸਾਰਾ ਕੁਝ ਹੀ ਜਿਹੜਾ ਹੈਗਾ ਉਹ ਬਾਹਰ ਲਿਆ ਕੇ ਸ਼ਹਿਰ ਦੇ ਸਾਹਮਣੇ ਰੱਖਣਾ ਪਵੇ ਵੀ ਆਹ ਦੇਖੋ ਜੀ, ਨਗਰ ਕੌਂਸਲ ਨੇ ਆਹ ਆਹ ਕੁਝ ਕੀਤਾ। ਰਾਈਟ?
ਇਹ ਕਾਰਨ ਕੀ ਲੱਗਦਾ ਜਿਹੜਾ ਕੰਟਰੋਵਰਸੀ ਜਿਹੜੀ ਹੈਗੀ ਵੱਧਦੀ ਜਾ ਰਹੀ ਹੈ?
ਕਾਹਦੀ ਭਾਜੀ ਕੰਟਰੋਵਰਸੀ, ਮੈਨੂੰ ਸਮਝਾਓ। ਅਸੀਂ ਕਦੀ ਕੰਟਰੋਵਰਸੀ 'ਚ ਪਏ? ਤੁਸੀਂ ਮੈਨੂੰ ਕਦੀ ਖਿਲਾਫ ਜਾਂ ਹੱਕ ਦੇ ਵਿੱਚ ਕਦੇ ਬੋਲਦੇ ਦੇਖਿਆ? ਮੈਂ ਕਦੀ ਜਾ ਕੇ ਕੋਈ ਫੀਤਾ ਕੱਟਿਆ ਅੱਜ ਤਾਈਂ? ਮੈਂ ਕਦੀ ਜਾ ਕੇ ਕੋਈ ਉਦਘਾਟਨ ਕੀਤਾ ਅੱਜ ਤਾਈਂ? ਮੈਂ ਨੰਬਰਬਾਜ਼ੀ ਦੇ ਵਿੱਚ ਯਕੀਨ ਹੀ ਨਹੀਂ ਰੱਖਦਾ। ਮੈਂ ਬਿਲਕੁਲ ਨਹੀਂ ਨੰਬਰਬਾਜ਼ੀ ਯਕੀਨ ਰੱਖਦਾ ਕਿ ਜਾ ਕੇ ਫੀਤਾ ਮੈਂ ਕੱਟਾਂ ਤੇ ਉੱਥੇ ਨਾ ਬੋਲੇ ਪ੍ਰਧਾਨ ਦਾ ਕੀ ਪ੍ਰਧਾਨ ਫਲਾਣੀ ਵਾਰਡ ਦਾ ਜਿਹੜਾ ਫੀਤਾ ਕੱਟ ਕੇ ਗਿਆ ਤੇ ਇੱਥੇ ਕੰਮ ਸ਼ੁਰੂ ਹੋ ਗਿਆ।
ਕਿਉਂਕਿ ਪਹਿਲਾਂ ਵੀ ਦੇਖਣ ਚ ਆਇਆ, ਜਦੋਂ ਸਕੂਲ ਦਾ ਮਸਲਾ ਸੀਗਾ, ਸਕੂਲ ਦੇ ਵਿੱਚ ਵੀ ਜਦੋਂ ਤੁਸੀਂ ਪਹਿਲੀ ਪ੍ਰੈਸ ਕਾਨਫਰੰਸ ਕੀਤੀ, ਉਸ ਤੋਂ ਬਾਅਦ ਐਮਐਲਏ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਕਿਹਾ ਜੀ ਅਸੀਂ ਕੰਮ ਕਰਾਇਆ, ਤੁਸੀਂ ਕਹਿੰਦੇ ਅਸੀਂ ਕੰਮ ਕਰਾਇਆ। ਇਹ ਕੰਟਰੋਵਰਸੀ ਆ, ਹੋਰ ਕੀ ਹੈਗਾ?
ਬਿਲਕੁਲ ਗਲਤ ਹੈ ਜੀ, ਕੋਈ ਕੰਟਰੋਵਰਸੀ ਨਹੀਂ ਹੈ। ਕੋਈ ਬੰਦਾ ਇਹਨੂੰ ਕੰਟਰੋਵਰਸੀ ਬਣਾ ਲਏ, ਉਹ ਅਲੱਗ ਚੀਜ਼ ਹੈ। ਜਦੋਂ ਪ੍ਰੈਸ ਕਾਨਫਰੰਸ ਨਹੀਂ ਸੀ ਉਹ ਉਹ ਸਿਰਫ ਇੱਕ ਜਸਟ ਜਲੰਧਰ ਤੋਂ ਆਏ ਸੀ, ਆਉਂਦੇ ਆਉਂਦੇ ਦਿਮਾਗ 'ਚ ਖਿਆਲ ਆਇਆ ਕਿ ਆਪਣੇ ਸ਼ਹਿਰ ਦੇ ਲੋਕਾਂ ਨੂੰ ਦੱਸ ਦਈਏ ਕਿ ਸਾਡੀ ਜਿਹੜੀ ਇਹ ਕਮਰਸ਼ੀਅਲ ਜਗ੍ਹਾ, ਜਿਹਦੀ ਕੀਮਤ ਕੋਈ ਦਸ ਕਰੋੜ ਰੁਪਏ ਦੇ ਆਸ-ਪਾਸ ਹੋਣੀ ਹੈ, ਉਹ ਅਸੀਂ ਆਪਣੇ ਨਿਆਣਿਆਂ ਦੇ, ਆਪਣੇ ਬੱਚਿਆਂ ਦੇ ਭਵਿੱਖ ਨੂੰ ਦੇਖਦੇ ਹੋਏ ਸਕੂਲ ਨੂੰ ਸਮਰਪਿਤ ਕਰਤੀ। ਉਹ ਜਗ੍ਹਾ ਜਿਹੜੀ ਹੈ, ਕਮੇਟੀ ਨੇ, ਇਹਨਾਂ ਐਮਸੀ ਸਾਹਿਬਾਨਾਂ ਨੇ, ਜਿਹੜੇ ਮੇਰੇ ਨਾਲ ਬੈਠੇ ਨੇ, ਇਹਨਾਂ ਐਮਸੀ ਸਾਹਿਬਾਨਾਂ ਨੇ ਹੀ ਉਹ ਸਕੂਲ ਨੂੰ ਜਗ੍ਹਾ ਦੇ ਦਿੱਤੀ ਕਿ ਕੱਲ੍ਹ ਨੂੰ ਸਾਡੇ ਸਕੂਲ ਦਾ ਆਉਣ ਵਾਲਾ ਭਵਿੱਖ ਜਿਹੜਾ ਆ ਉਹ ਉਜਵਲ ਹੋਵੇ, ਨਿਆਣੇ ਸਾਡੇ ਪੜ੍ਹਨ, ਸਾਡੇ ਨਿਆਣਿਆਂ ਨੂੰ ਦੂਰ ਨਾ ਪੜ੍ਹਨ ਜਾਣਾ ਪਵੇ। ਉਹ ਇਸ ਕਰਕੇ ਸਿਰਫ ਜਗ੍ਹਾ ਦੀ ਗੱਲ ਕੀਤੀ ਆ। ਰਹੀ ਗੱਲ ਸਕੂਲ ਦੀ, ਉਹ ਮਾਨਯੋਗ ਐਮਐਲਏ ਸਾਹਿਬ ਬੈਠੇ ਆ, ਮੇਰੇ ਲਈ ਅੱਜ ਵੀ ਮਾਨਯੋਗ ਆ ਤੇ ਮੇਰੇ ਲਈ ਗਾਂਹ ਵੀ ਮਾਨਯੋਗ ਹੀ ਰਹਿਣੇ ਨੇ, ਕਿਉਂਕਿ ਉਹ ਐਮਐਲਏ ਸਾਹਿਬ ਬੈਠੇ ਆ, ਪ੍ਰੋਜੈਕਟ ਉਹਨਾਂ ਦਾ ਆ, ਉਹਨਾਂ ਨੇ ਸਕੂਲ ਉਹਨਾਂ ਨੇ ਬਣਾਉਣਾ ਆ। ਮੈਂ ਉਦੋਂ ਵੀ ਸਿਰਫ ਜਗ੍ਹਾ ਦੀ ਗੱਲ ਕੀਤੀ ਸੀ ਕਿ ਜਗ੍ਹਾ ਅਸੀਂ ਨਗਰ ਕੌਂਸਲ ਨੇ ਉਹਨਾਂ ਨੂੰ ਦੇ ਦਿੱਤੀ, that's it. ਇਹ 'ਚ ਕਿਹੜੀ ਕੰਟਰੋਵਰਸੀ ਹੈ ਜੀ?
ਭਾਜੀ, ਤੁਹਾਡੀ ਟਰਮ ਦੇ ਵਿੱਚ ਹੁਣ ਤੱਕ ਕਿੰਨੇ ਪੈਸੇ ਲੱਗ ਚੁੱਕੇ ਆ ਸ਼ਹਿਰ?
ਆਲਮੋਸਟ ਪੈਂਤੀ ਤੋਂ ਚਾਲੀ ਕਰੋੜ ਰੁਪਈਆ ਜੀ ਹੁਣ ਤੱਕ।
ਤੇ ਤੇ ਸਰਕਾਰ ਵੱਲੋਂ ਕਿੰਨਾ ਆ ਚੁੱਕਾ ਹੈਗਾ?
ਤੁਹਾਡੀ ਟਰਮ ਵਿੱਚ।
ਸਰਕਾਰ ਕੋਲੋਂ ਸਾਨੂੰ ਆਲਮੋਸਟ, ਮੈਂ ਜੇ ਵੱਧ ਤੋਂ ਵੱਧ ਵੱਧ ਚੜ੍ਹ ਕੇ ਕਹਿ ਲਈਏ ਤੇ ਕੋਈ ਚਾਰ ਪੰਜ ਕਰੋੜ ਰੁਪਈਆ।
ਇੱਕ ਗੱਲ ਕੱਲ ਹੋਰ ਹੋ ਰਹੀ ਸੀ, ਅਹ ਇੱਕ ਸਵਾਲ ਉੱਠਿਆ ਸੀ ਕਿ ਫੋਗਿੰਗ ਨਹੀਂ ਕਰਨ ਦਿੱਤੀ ਜਾ ਰਹੀ ਸਾਨੂੰ।
ਯਾਰ, ਫੋਗਿੰਗ ਤਾਂ ਇੱਕ ਬੜੀ ਛੋਟੀ ਚੀਜ਼ ਹੈ ਢੀਂਗਰਾ ਸਾਹਿਬ, ਫੋਗਿੰਗ ਬਹੁਤ ਛੋਟੀ ਚੀਜ਼ ਹੈ। ਮੈਂ ਕਹਿੰਦਾ ਤੁਸੀਂ ਹੁਣ ਅੱਜ ਆਪਾਂ ਗੱਲ ਕਰ ਰਹੇ ਹਾਂ, ਤੁਸੀਂ ਅੱਜ ਨਹੀਂ, ਦੋ ਚਾਰ ਦਿਨਾਂ ਬਾਅਦ ਸਾਡੇ ਕਿਸੇ ਡਿਪਾਰਟਮੈਂਟ ਨੂੰ ਫੋਨ ਕਰੀਏ, ਉਹ ਡਿਪਾਰਟਮੈਂਟ ਨੂੰ ਕਹੀਏ ਮੇਰੇ ਮੁਹੱਲੇ 'ਚ ਫੋਗਿੰਗ ਹੋਣ ਵਾਲੀ ਹੈ। ਜੇ ਉਹ ਨਾ ਆਊਗਾ ਤੁਹਾਡੇ ਕਹਿਣ ਤੇ, ਜੇ ਉਹ ਤੁਹਾਡੇ ਕਹਿਣ ਤੇ ਵੀ ਨਾ ਆਊਗਾ, ਫਿਰ ਮੈਨੂੰ ਕਹੀਓ ਪ੍ਰਧਾਨ ਜੀ ਤੁਸੀਂ ਰੋਕਦੇ ਆ। ਯਾਰ, ਸਾਡੇ ਬੰਦੇ ਤਾਂ ਸ਼ਹਿਰ ਦੇ ਜਿਹੜਾ ਵੀ ਵਸਨੀਕ, ਕੋਈ ਸ਼ਹਿਰ ਦਾ ਸਿਟੀਜ਼ਨ ਜਿਹੜਾ ਵੀ ਹੈਗਾ ਆ, ਉਹ ਫੋਨ ਕਰ ਦਿੰਦਾ ਆ ਕਿ ਫੋਗਿੰਗ ਸਾਡੇ ਇੱਥੇ ਹੋਣ ਵਾਲੀ ਆ ਤੇ ਉਹ ਚਲੇ ਜਾਂਦੇ ਆ। ਇਹ ਐਡੀਆਂ ਛੋਟੀਆਂ ਛੋਟੀਆਂ ਚੀਜ਼ਾਂ ਤੇ ਜੇ ਆਪਾਂ ਇਲਜ਼ਾਮ ਲਾਵਾਂਗੇ ਤੇ ਢੀਂਗਰਾ ਸਾਹਿਬ, ਐਡਾ ਆਪਾਂ ਰਾਜਨੀਤੀ ਦਾ ਮਿਆਰ ਥੱਲੇ ਸੁੱਟ ਦਾਂਗੇ ਤੇ ਕੀ ਬਣੂਗਾ? ਹਮੇਸ਼ਾ ਦੇਖੋ, ਰਾਜਨੀਤੀ ਕਰੋ, ਆਪਣੀ ਆਪਣੀ ਪਾਰਟੀ ਦੀ ਹਰੇਕ ਨੇ ਵਡਿਆਈ ਕਰਨੀ ਆ, ਆਪਣੀ ਆਪਣੀ ਪਾਰਟੀ ਦੀ ਵਡਿਆਈ ਕਰੋ। ਜੋ ਤੁਹਾਡੀਆਂ ਅਚੀਵਮੈਂਟਸ ਹੈਗੀਆਂ ਆ, ਉਹ ਲੋਕਾਂ ਨੂੰ ਦੱਸੋ ਆਪਣੀਆਂ ਅਚੀਵਮੈਂਟਸ, ਕਿਉਂਕਿ ਤੁਸੀਂ ਗਾਂਹ ਵੀ ਆਉਣਾ ਆ, ਤੁਸੀਂ ਗਾਂਹ ਵੀ ਇਲੈਕਸ਼ਨ ਲੜਨੇ ਆ। ਪਰ ਪੋਲਿਟਿਕਸ ਹਮੇਸ਼ਾ ਇੱਕ ਹੈਲਦੀ ਪੋਲਿਟਿਕਸ ਹੋਣੀ ਚਾਹੀਦੀ ਆ, ਇੱਕ ਚੰਗੀ ਪੋਲਿਟਿਕਸ ਹੋਣੀ ਚਾਹੀਦੀ ਆ, ਇੱਕ ਮਿਆਰੀ ਪੋਲਿਟਿਕਸ ਹੋਣੀ ਚਾਹੀਦੀ ਆ। ਕਿਸੇ ਨੂੰ ਨੀਵਾਂ ਨਹੀਂ ਦਿਖਾਉਣਾ ਚਾਹੀਦਾ ਕਿ ਹਾਂ ਮੈਂ ਉਹਨੂੰ ਨੀਵਾਂ ਦਿਖਾ ਕੇ ਆਪਣੀ ਰਾਜਨੀਤੀ ਚਮਕਾ ਦੇਵਾਂ। ਇਹ ਬਿਲਕੁਲ ਤੇ ਬਿਲਕੁਲ ਗਲਤ ਗੱਲ ਆ। ਮੈਂ ਇਹ ਪੋਲਿਟਿਕਸ ਨਾ ਮੈਨੂੰ ਆਉਂਦੀ ਆ, ਨਾ ਮੈਂ ਇਹ ਕਦੇ ਕਰਾਂ ਤੇ ਨਾ ਮੈਨੂੰ ਮੈਨੇ ਕਿਸੇ ਘਰਦਿਆਂ ਨੇ ਮੈਨੂੰ ਸਿਖਾਈ ਹੈ। ਮੈਸੇਜ ਢੀਂਗਰਾ ਸਾਹਿਬ ਇਹੀ ਹੈ ਜੀ, ਮੈਂ ਤਾਂ ਇਹ ਤੁਹਾਨੂੰ ਦੱਸਣ ਦਾ ਮਤਲਬ ਹੀ ਇਹ ਸੀ, ਸ਼ਹਿਰ ਨੂੰ ਦੱਸਣ ਦਾ ਮਤਲਬ ਹੀ ਇਹ ਸੀ ਕਿ ਦੇਖੋ, ਈਚ ਐਂਡ ਐਵਰੀ ਕੰਮ, ਜੋ ਵੀ ਕੰਮ ਸ਼ਹਿਰ ਵਿੱਚ ਹੋ ਰਿਹਾ ਹੈ, ਉਹ ਮੇਰੇ ਸਾਥੀ ਕਾਉਂਸਲਰ ਜਿਹੜੇ ਨਾਲ ਬੈਠੇ ਨੇ, ਸਾਡਾ ਹਾਊਸ ਜਿਹੜਾ ਚੁਣਿਆ ਹੋਇਆ ਲੋਕਾਂ ਵੱਲੋਂ ਆ, ਲੋਕਾਂ ਵੱਲੋਂ ਚੁਣਿਆ ਹੋਇਆ ਹਾਊਸ ਸਾਥੀ ਕਾਉਂਸਲਰ ਜਿਹੜੇ ਨੇ ਇਹਨਾਂ ਵੱਲੋਂ ਹੀ ਕਰਵਾਇਆ ਜਾਂਦਾ ਹੈ। ਉਹ ਕੋਈ ਕੰਮ ਉੱਪਰੋਂ ਨਹੀਂ ਡਿੱਗਦਾ, ਉਹ ਕੰਮ ਕੋਈ ਲੈਟਰ ਪੈਡ ਤੇ ਲਿਖ ਕੇ ਐਦਾਂ ਨਹੀਂ ਕੰਮ ਆ ਜਾਂਦੇ ਵੀ ਆ ਲੈਟਰ ਪੈਡ ਤੇ ਲਿਖੇ ਕੰਮ ਦੇ ਦਿੱਤੇ ਤੇ ਕੰਮ ਹੋ ਗਏ। That's not, ਇਹ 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 ਬਿਲਕੁਲ ਗਲਤ ਚੀਜ਼ ਆ, ਐਦਾਂ ਨਹੀਂ ਹੁੰਦਾ। ਇੱਕ ਇਹ ਚੈਨ ਹੈ, ਇੱਕ ਚੇਨ ਸਿਸਟਮ ਨੇ, ਚੇਨ ਨਾਲ ਚੱਲਦਾ। ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਦੇਖੋ, ਜਲੰਧਰ ਰੋਡ ਕਿਹਨੇ ਬਣਾਈ? ਕਮੇਟੀ ਨੇ। ਬਾਜੀਗਰ ਬਸਤੀ ਕਿਹਨੇ ਬਣਾਈ? ਕਮੇਟੀ ਨੇ। ਨਵੀਂ ਆਬਾਦੀ ਕਿਹਨੇ ਬਣਾਈ? ਕਮੇਟੀ ਨੇ। ਰੇਲਵੇ ਰੋਡ ਕਮੇਟੀ ਨੇ। ਪਾਣੀ ਵਾਲੀ ਚੱਕੀ ਕਮੇਟੀ ਨੇ। ਮਾਲਰੀ ਰੋਡ ਕਮੇਟੀ ਨੇ। ਸਰਾਫਾ ਬਾਜ਼ਾਰ 'ਚ ਸੀਵਰੇਜ ਕਿਸ ਨੇ ਪਾਇਆ? ਆ ਬੈਠੇ ਮਹਾਜਨ ਸਾਹਿਬ, ਇਹਨਾਂ ਦੀ ਹਿੰਮਤ ਨੇ ਔਰ ਕਮੇਟੀ ਨੇ। ਮੈਨੂੰ ਲੱਗਦਾ ਕਿ ਮੇਰੇ ਨਾਲ ਇਹਨਾਂ ਨੇ ਦਸ ਤੋਂ ਪੰਦਰਾਂ ਚੱਕਰ ਜਲੰਧਰ ਦੇ ਮਾਰੇ ਆ ਮੈਨੂੰ ਨਾਲ ਲੈ ਕੇ। ਅਸੀਂ ਐਕਸੀਅਨ ਸਾਹਿਬ ਕੋਲ ਜਾਂਦੇ ਰਹੇ ਵੀ ਸਾਡਾ ਕੰਮ ਸ਼ੁਰੂ ਕਰੋ, ਪੈਸੇ ਤੁਹਾਨੂੰ ਦੇ ਦਿੱਤੇ, ਸਾਡਾ ਕੰਮ ਸ਼ੁਰੂ ਕਰੋ। ਔਰ ਉਸ ਤੋਂ ਅੱਗੇ ਆ ਜਾਓ, ਹੋਰ ਜਿਹੜੀਆਂ ਵਾਟਰ ਸਪਲਾਈ ਦੀਆਂ ਜਿਹੜੀਆਂ ਮੋਟਰਾਂ ਨੇ, ਉਹ ਕਿਉਂ ਲਵਾਉਂਦੀ ਹੈ ਕਮੇਟੀ? ਜਦ ਕਿ ਦੇਖੋ, ਜਦੋਂ ਵੀ ਨਗਰ ਕੌਂਸਲ ਕੋਈ ਵੀ ਕਮੇਟੀ ਚੁਣੀ ਜਾਂਦੀ ਹੈ, ਕਮੇਟੀ ਤੇ ਸਾਰੇ ਸ਼ਹਿਰ ਦਾ ਭਾਰ ਹੁੰਦਾ ਹੈ। ਸਾਰੇ ਸ਼ਹਿਰ ਨੂੰ, ਸਾਰੇ ਸ਼ਹਿਰ ਦੀ ਸੁਵਿਧਾ ਜਿਹੜੀ ਹੈ ਉਹ ਕਮੇਟੀ ਨੇ ਦੇਖਣੀ ਹੁੰਦੀ ਹੈ, ਚਾਹੇ ਉਹਦੇ ਵਿੱਚ ਲਾਈਟ ਹੋਵੇ, ਚਾਹੇ ਉਹਦੇ ਵਿੱਚ ਸੜਕ ਹੋਵੇ, ਚਾਹੇ ਉਸ ਦੇ ਵਿੱਚ ਪਾਣੀ ਹੋਵੇ, ਰਾਈਟ? ਸੀਵਰ ਵੀ ਵਿੱਚ ਹੀ ਆ ਜਾਂਦਾ ਹੈ। ਹੁਣ ਗਵਰਨਮੈਂਟ ਨੇ Punjab Water Supply and Sewerage Board ਤੇ ਕਮੇਟੀ ਤੋਂ ਵੱਖਰਾ ਕਰਤਾ, ਵੱਖਰਾ ਕਰਤਾ ਉਹਨਾਂ ਨੂੰ, ਕਮੇਟੀ ਵੱਖਰੀ ਹੋ ਗਈ। ਹੁਣ ਕਮੇਟੀ ਆਪਣੇ ਵੀ ਕੰਮ ਕਰਦੀ ਹੈ ਔਰ Punjab Water Supply and Sewerage Board ਦੇ ਵੀ ਕੰਮ ਕਮੇਟੀ ਕਰਾਉਂਦੀ ਹੈ। ਔਰ ਅੱਜ ਤੁਹਾਨੂੰ ਮੈਂ ਹੋਰ ਇੱਕ ਜਾਣਕਾਰੀ ਦੇਵਾਂ, ਲਗਭਗ ਸਵਾ ਸੌ ਕਰੋੜ, ਸੌਰੀ, ਸਵਾ ਕਰੋੜ ਰੁਪਈਆ ਵਾਟਰ ਸਪਲਾਈ ਦਾ, ਬਿਜਲੀ ਇਹਨਾਂ ਦਾ, Water Supply and Sewer Board ਦਾ ਇਹਨਾਂ ਦਾ ਬਕਾਇਆ ਖੜਾ ਸੀ ਬਿਜਲੀ ਬੋਰਡ ਵੱਲ। ਬਿਜਲੀ ਬੋਰਡ ਵਾਲੇ ਲਾਈਟ ਬੰਦ ਕਰ ਦਿੰਦੇ ਸੀ ਜਦੋਂ ਮੋਟਰ ਚੱਲਦੀ ਸੀ। ਇਹ ਹੋਇਆ ਆ, ਪਿਛਲੇ ਜਿਹੜੇ ਰਹਿ ਕੇ ਗਏ ਐਸਡੀਓ ਸਾਹਿਬ, ਉਹਨਾਂ ਨੂੰ ਪੁੱਛ ਲਿਓ, ਔਰ ਜਿਹੜੇ ਪਿੱਛੇ ਸਾਡੇ ਬਿਜਲੀ ਬੋਰਡ ਦੇ ਐਸਡੀਓ ਸਾਹਿਬ ਸੀ, ਉਹਨਾਂ ਨੂੰ ਪੁੱਛ ਲਿਓ। ਇੱਥੇ ਸਾਡੇ ਦਫ਼ਤਰ ਬੈਠ ਕੇ ਮੀਟਿੰਗ ਹੋਈ, ਸਵਾ ਕਰੋੜ ਰੁਪਈਆ ਅਸੀਂ ਲੈਣਾ ਸੀ ਵੈਟ ਦਾ ਬਿਜਲੀ ਬੋਰਡ ਤੋਂ, ਸਵਾ ਕਰੋੜ ਰੁਪਈਆ ਆਪਣਾ ਵੈਟ ਦਾ ਇਹਨਾਂ ਦੇ ਵਿੱਚ ਐਡਜਸਟ ਕਰਾਇਆ ਵੀ ਇਹਨਾਂ ਦੇ ਜਿਹੜੀ ਇਹਨਾਂ ਦੀ ਜਿਹੜੀ ਹੈਗੀ ਆ ਮੋਟਰਾਂ ਚੱਲਣ, ਲੋਕਾਂ ਨੂੰ ਪਾਣੀ ਮਿਲੇ, ਇਹਨਾਂ ਦਾ ਜਿਹੜਾ ਬਿਜਲੀ ਦਾ ਬਿੱਲ ਆ ਉਹ ਜਿਹੜੀ ਕਮੇਟੀ ਆ ਉਹ ਆਪਣੇ ਕੋਲੋਂ ਦਊਗੀ। ਸਵਾ ਕਰੋੜ ਰੁਪਈਆ ਸਾਡਾ ਐਡਜਸਟ ਹੋਇਆ, ਤਾਂ ਕਰਕੇ ਜਿਹੜਾ ਸੀਵਰੇਜ ਬੋਰਡ ਨੂੰ ਇਹਨਾਂ ਦਾ ਬਿੱਲ ਜਿਹੜਾ ਆ ਉਹ ਕਹਿ ਲਓ ਵੀ ਉੱਥੋਂ ਕਲੀਅਰ ਹੋਇਆ।
ਪ੍ਰਧਾਨ ਜੀ, ਇੱਕ ਨਕੋਦਰ ਦੀ ਸਭ ਤੋਂ ਵੱਡੀ ਸਮੱਸਿਆ ਹੈਗੀ ਪਾਣੀ ਦੀ, ਜਿਹੜਾ ਜਗ੍ਹਾ ਜਗ੍ਹਾ ਪਾਣੀ ਜਦੋਂ ਖੜਾ ਹੋ ਜਾਂਦਾ, ਲੋਕਾਂ ਨੂੰ ਬੜੀ ਮੁਸ਼ਕਲ ਆਉਂਦੀ ਹੈ। ਇਹਦੇ ਬਾਰੇ ਵੀ ਕੋਈ ਵਿਚਾਰ ਚਰਚਾ ਚੱਲ ਰਹੀ ਕਿ ਗੱਲਾਂ ਹੀ ਆ ਹਜੇ?
ਬ੍ਰਦਰ, ਹਰ ਵਾਰੀ ਨਾ ਦੇਖੋ, ਮੇਰੀ ਇੱਕ ਆਦਤ ਆ, ਮੈਂ ਗੱਲ ਉਹ ਕਰਦਾ ਹੁੰਦਾ ਵੀ ਜਿਹੜੀ ਗੱਲ ਨੂੰ ਨਾ ਆਪਾਂ ਪੁਗਾ ਸਕੀਏ ਜਾਂ ਜਿਹੜੀ ਗੱਲ ਨੂੰ ਆਪਾਂ ਨੇਪਰੇ ਚਾੜ੍ਹ ਲਈਏ। ਮੈਂ ਐਵੇਂ ਤੁਹਾਨੂੰ ਕਹੀ ਚੱਲਾਂ, ਮੈਂ ਕਈ ਵਾਰੀ ਅੱਗੇ ਵੀ ਦੱਸ ਚੁੱਕਾ ਵੀ ਅਸੀਂ ਐਸਟੀਮੇਟ ਬਣਾਇਆ, ਐਸਟੀਮੇਟ ਬਣਾ ਕੇ ਉਹ ਐਸਟੀਮੇਟ ਬਣਿਆ ਬਾਰਾਂ ਤੇਰਾਂ ਕਰੋੜ ਰੁਪਏ ਦਾ, ਰਾਈਟ? ਹੁਣ ਕਮੇਟੀ ਕੋਲ ਇੰਨੇ ਪੈਸੇ ਨਹੀਂ ਹੈ ਕਿ ਬਾਰਾਂ ਤੇਰਾਂ ਕਰੋੜ ਰੁਪਈਆ ਇੱਕੋ ਹੀ ਜਗ੍ਹਾ ਤੇ ਲਾ ਕੇ ਕੰਮ ਕਰ ਦੇਵੇ। ਇਹ ਤਾਂ ਸਰਕਾਰ ਨੂੰ ਵੀ ਲਿਖ ਕੇ ਭੇਜਿਆ, ਇਹ ਤਾਂ ਗਵਰਨਮੈਂਟ ਉੱਪਰੋਂ ਕੋਈ ਫੰਡ ਇਸ਼ੂ ਕਰੇ ਕਮੇਟੀ ਨੂੰ ਤੇ ਅਸੀਂ ਉਹ ਜਿਹੜਾ ਸ਼ਹਿਰ ਦਾ ਪਾਣੀ ਹੈ, ਮੇਨ ਦੱਖਣੀ ਅੱਡੇ ਦਾ ਖਾਸ ਕਰ ਪਾਣੀ ਜਿਹੜਾ ਹੈਗਾ ਆ, ਉਹਨੂੰ ਬਾਹਰ ਲਿਜਾ ਕੇ ਸੁੱਟੀਏ। ਨੰਬਰ ਦੋ, ਬਰਸਾਤ ਹੁੰਦੀ ਹੈ, ਬਰਸਾਤ ਦੇ ਵਿੱਚ ਵਾਟਰ ਲੌਗਿੰਗ ਹੋਣਾ ਇੱਕ ਆਮ ਪਰੇਸ਼ਾਨੀ ਹੈ। ਬਰਸਾਤ ਦੇ ਵਿੱਚ ਵਾਟਰ ਲੌਗਿੰਗ ਨਕੋਦਰ ਵੀ ਹੁੰਦੀ ਹੈ, ਚੰਡੀਗੜ੍ਹ ਵੀ ਹੁੰਦੀ ਹੈ, ਦਿੱਲੀ ਵੀ ਹੁੰਦੀ ਹੈ, ਬੰਬੇ ਵੀ ਹੁੰਦੀ ਹੈ। ਬਰਸਾਤ ਦੇ ਅੱਗੇ ਜ਼ੋਰ ਨਹੀਂ ਕਿਸੇ ਦਾ, ਪਰ ਹਾਂ ਸਾਡੀ ਜ਼ਿੰਮੇਵਾਰੀ ਜ਼ਰੂਰ ਆ ਕਿ ਜੇ ਬਰਸਾਤ ਹੋਈ ਆ, ਉਹ ਉਸ ਪਾਣੀ ਨੂੰ ਜਲਦੀ ਤੋਂ ਜਲਦੀ ਸ਼ਹਿਰ ਤੋਂ ਬਾਹਰ ਕੱਢਿਆ ਜਾਵੇ। ਤੇ ਉਸ ਦੇ ਵਿੱਚ ਸਾਡੇ ਜਿੰਨੇ ਸਾਥੀ ਜਿਹੜੇ ਹੈ ਉਹ ਲੱਗੇ ਹੋਏ ਆ, ਜਿੰਨੇ ਸਾਡੇ ਮੁਲਾਜ਼ਮ ਆ ਉਹ ਲੱਗੇ ਹੋਏ ਆ। ਹੋਰ ਵੀ ਫੈਸਿਲਿਟੀਜ਼, ਮੈਂ ਪਿਛਲੀ ਦਿਨੀ ਇਹਨਾਂ ਐਸਡੀਓ ਸਾਹਿਬ ਕੋਲ ਗਿਆ ਸੀ, ਉਹਨਾਂ ਨੇ ਜਨਰੇਟਰ ਦੀ ਮੰਗ ਕੀਤੀ। ਦੇਖੋ, ਸਾਡਾ ਲੈ ਕੇ ਦੇਣਾ ਬਣਦਾ ਨਹੀਂ, ਮੈਂ ਅੱਜ ਤੁਹਾਡੇ ਕੈਮਰੇ ਤੇ ਕਹਿੰਦਾ ਸਾਡਾ ਨਹੀਂ ਲੈ ਕੇ ਦੇਣਾ ਬਣਦਾ, ਪਰ ਅਸੀਂ ਫੇਰ ਉਹਨਾਂ ਦੀ ਮੰਗ ਨੂੰ ਫੇਰ ਅਸੀਂ ਰੱਖ ਲਿਆ ਆਪਣੀ ਪ੍ਰਾਇਓਰਟੀ ਤੇ ਵੀ ਨਹੀਂ, ਪਾਣੀ ਤਾਂ ਸ਼ਹਿਰ ਦਾ ਨਾ, ਇਹ ਬਾਹਰ ਜਾਣਾ ਚਾਹੀਦਾ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਜਿਹੜਾ ਜਨਰੇਟਰ ਸੈੱਟ ਹੈਗਾ ਆ, ਉਹ ਵੀ ਲੈ ਕੇ ਕਮੇਟੀ ਦਊਗੀ, ਕੋਈ ਗੱਲ ਨਹੀਂ।
ਸਰ, ਜਿਹੜੀਆਂ ਪਿਛਲੀਆਂ ਸਰਕਾਰਾਂ ਸੀ, ਕੋਈ ਸੌ ਕਰੋੜ ਲਿਆਇਆ, ਕੋਈ ਦੋ ਸੌ ਕਰੋੜ ਲਿਆਇਆ, ਐਤਕੀ ਕਿਉਂ ਇੰਨੇ ਪੈਸੇ ਘੱਟ ਆਏ ਆ?
ਆ ਬ੍ਰਦਰ, ਮੈਂ ਕਹਿ ਨਹੀਂ ਸਕਦਾ ਵੀ ਕਿਉਂ ਘੱਟ ਆਏ ਨੇ ਔਰ ਪਿਛਲੀਆਂ ਸਰਕਾਰਾਂ ਦੇ ਵਿੱਚ ਕਿਉਂ ਵੱਧ ਆਏ ਨੇ। ਇਹ ਤਾਂ ਸਰਕਾਰਾਂ ਜਾਣਨ, ਗੌਰਮੈਂਟਸ ਜਾਣਨ ਜਾਂ ਉੱਪਰਲੇ ਪੱਧਰ ਤੇ ਬੈਠੇ ਜਿਹੜੇ ਆਈਏਐਸ ਅਧਿਕਾਰੀ ਨੇ ਉਹ ਜਾਣਨ ਵੀ ਐਤਕੀ ਘੱਟ ਕਿਉਂ ਆਏ ਆ ਕਿ ਪਿਛਲੀ ਵਾਰੀ ਵੱਧ ਕਿਉਂ ਆਏ ਸੀ। ਇਹਦੇ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰ ਸਕਦਾ।
ਪ੍ਰਧਾਨ ਜੀ, ਇੱਕ
ਜੀ, ਇੱਕ ਸਵਾਲ, ਅ, ਜਿਸ ਤਰ੍ਹਾਂ ਕਿ ਤੁਸੀਂ ਜ਼ਿਕਰ ਕੀਤਾ ਹੈਗਾ।
ਜੀ ਅਖੇ ਹਾਂ, ਇਹਦੇ ਨਾਲ ਇੱਕ ਹੋਰ ਚੀਜ਼ ਮੈਂ ਐਡ ਕਰਦਾ ਆ, ਭਗਵਾਨ ਸ਼੍ਰੀ ਪਰਸ਼ੂਰਾਮ ਜੀ ਚੌਂਕ, ਉਹਦੇ ਲਈ ਮੇਰੇ ਸੁਣਨ ਦੇ ਵਿੱਚ ਆਇਆ ਸੀ ਕਿ ਅਠਾਰਾਂ ਲੱਖ ਰੁਪਈਆ ਪਾ ਲਿਆ ਪਰਸ਼ੂਰਾਮ ਚੌਂਕ ਜੀ ਲਈ ਪਾ ਲਿਆ।
ਜੀ।
ਜੇ ਉਸ ਚੌਂਕ ਤੇ ਦਸ ਲੱਖ ਲੱਗੂਗਾ ਤੇ ਅੱਠ ਲੱਖ ਰੁਪਏ ਦੀ ਬਚਤ ਕਮੇਟੀ ਨੂੰ। ਜੇ ਉਸ ਚੌਂਕ ਤੇ ਅੱਠ ਲੱਖ ਰੁਪਏ ਲੱਗੂਗਾ, ਦਸ ਲੱਖ ਰੁਪਏ ਦੀ ਬਚਤ ਕਮੇਟੀ ਨੂੰ। ਇਹ ਨਹੀਂ ਹੈ ਕਿ ਜੇ ਅਠਾਰਾਂ ਲੱਖ ਰੁਪਏ ਉਹਦੇ ਲਈ ਪਾ ਲਿਆ ਤੇ ਅਠਾਰਾਂ ਅਠਾਰਾਂ ਹੀ ਲਾਤਾ, ਕੋਈ ਪਤਾ ਹੀ ਨਹੀਂ, ਕੋਈ ਉਹ ਕੁਸੋਕੀ ਨਹੀਂ ਹੈ, ਬਸ ਅਠਾਰਾਂ ਪਾਇਆ ਸੀ, ਅਠਾਰਾਂ ਲੱਗ ਗਿਆ ਜੀ ਲੱਗ ਗਿਆ, ਸਾਨੂੰ ਨਹੀਂ ਪਤਾ ਕਿੱਦਾਂ ਲੱਗ ਗਿਆ। ਨੋ, ਉਹਦੇ ਲਈ ਬਕਾਇਦਾ ਜਿਹੜਾ ਸਾਡਾ ਇੰਜੀਨੀਅਰ ਹੈ, ਉਹ ਇੰਜੀਨੀਅਰ ਜਾ ਕੇ ਉਹਦੀ ਮੈਜ਼ਰਮੈਂਟ ਕਰਦਾ ਹੈ। ਮੈਜ਼ਰਮੈਂਟ ਕਰਨ ਤੋਂ ਬਾਅਦ ਫਿਰ ਉਸ ਤੋਂ ਬਾਅਦ ਜਿਹੜੀ ਅਦਾਇਗੀ ਹੈ ਉਹ ਸੰਬੰਧਿਤ ਜਿਹੜਾ ਕੰਟਰੈਕਟਰ ਹੈ ਉਹਨੂੰ ਕੀਤੀ ਜਾਂਦੀ ਹੈ, ਐਦਾਂ ਨਹੀਂ ਹੈ। ਔਰ ਸੇਮ ਤੁਹਾਡਾ ਕੁਐਸਚਨ ਇੱਥੇ ਆ ਜਾਂਦਾ, ਇੱਥੇ ਚੌਵੀ ਲੱਖ ਸਮਥਿੰਗ ਦਾ ਪਾਸ ਹੋਇਆ, ਜਿੰਨੀ ਟਾਇਲ ਵਧੀਆ ਨਿਕਲੂਗੀ ਉਹ ਸਾਰੀ ਇੱਥੇ ਲੱਗੇਗੀ ਔਰ ਜਿੰਨੀ ਟਾਇਲ ਜਿਹੜੀ ਖਰਾਬ ਹੋਊਗੀ ਉਹਨੂੰ ਬਦਲਿਆ ਜਾਏਗਾ। ਚੌਵੀ ਲੱਖ ਸਮਥਿੰਗ ਦਾ ਕੰਮ ਹੈ। ਜਿੱਦਣ ਇਹ ਕੰਮ ਕੰਪਲੀਟ ਹੋ ਗਿਆ, ਜਿਸ ਦਿਨ ਇਸ ਠੇਕੇਦਾਰ ਦਾ ਬਿੱਲ ਬਣਿਆ, ਮੈਂ ਹੋਰ ਕਿਸੇ ਨੂੰ ਬੁਲਾਵਾਂ ਨਾ ਬੁਲਾਵਾਂ, ਤੁਹਾਨੂੰ ਜ਼ਰੂਰ ਬੁਲਾ ਕੇ ਦੱਸਾਂਗਾ ਕਿ ਭੈਣ ਜੀ ਆਹ ਦੇਖੋ ਚੌਵੀ ਲੱਖ ਦਾ ਕੰਮ ਸੀ, ਇਸ ਦੇ ਵਿੱਚੋਂ ਇੰਨੀ ਠੇਕੇਦਾਰ ਨੇ ਲੈਸ ਪਾਈ ਸੀ, ਇੰਨੇ 'ਚ ਉਹਨੂੰ ਕੰਮ ਗਿਆ ਸੀ ਔਰ ਆਹ ਕਮੇਟੀ ਦੀ ਬਚਤ ਹੋਈ ਹੈ।
ਓਪੋਜੀਸ਼ਨ ਤੁਹਾਨੂੰ ਬਹੁਤ ਬਦਨਾਮ ਕਰ ਰਹੀ ਹੈ, ਤਾਂ ਤੁਸੀਂ ਚੁੱਪ ਕਿਉਂ ਬੈਠੇ ਸੀ ਅੱਜ?
ਓਪੋਜੀਸ਼ਨ ਕੋਲ ਜਦੋਂ ਕੋਈ ਮੁੱਦਾ ਨਹੀਂ ਨਾ ਹੁੰਦਾ, ਉਦੋਂ ਓਪੋਜੀਸ਼ਨ ਕੱਢ ਰਿਹਾ। ਇਸ ਕਰਕੇ ਤੁਸੀਂ ਸਮਝਦਾਰ ਹੋ, ਜਿਹੜਾ ਬੰਦੇ ਦੇ ਜਿਸ ਬੰਦੇ ਦੇ ਕੋਲ ਮਤਲਬ ਉਹ ਉਹ ਆਪਣੇ ਤੋਂ ਉਹਨੂੰ ਜਦੋਂ ਕਰਦਾ ਹੈ ਤੇ ਉਹ ਆਪ ਹਾਈਲਾਈਟ ਹੋਣ ਦੀ ਕੋਸ਼ਿਸ਼ ਕਰਦਾ ਹੁੰਦਾ। ਇਸ ਕਰਕੇ ਆਪ ਖੁਦ ਹਾਈਲਾਈਟ ਹੋਣਾ ਚਾਹੁੰਦੇ। ਮੈਂ ਤੁਹਾਡੇ ਤੋਂ ਪਹਿਲਾਂ ਪੱਤਰਕਾਰ ਭਾਈ ਸਾਹਿਬ ਨੂੰ ਸਾਰੀ ਗੱਲ ਦੱਸਤੀ ਹੈ ਕਿ ਦੇਖੋ ਕਮੇਟੀ ਈਚ ਐਂਡ ਐਵਰੀ ਕੰਮ, ਕੋਈ ਵੀ ਕੰਮ ਜਿਹੜਾ ਸ਼ਹਿਰ ਦੇ ਵਿੱਚ ਚੱਲ ਰਿਹਾ ਹੈ ਉਹ ਨਗਰ ਕੌਂਸਲ ਕਰਵਾ ਰਹੀ ਹੈ। ਔਰ ਮੇਰੇ ਸਾਥੀ, ਬਾਰ-ਬਾਰ ਕਹਿ ਰਿਹਾ, ਮੇਰੇ ਸਾਥੀ ਜਿਹੜੇ ਨਾਲ ਬੈਠੇ ਨੇ, ਇਹਨਾਂ ਸਾਥੀਆਂ ਦੀ ਬਦੌਲਤ ਹੋ ਰਿਹਾ ਹੈ। ਇਹਨਾਂ ਸਾਥੀਆਂ ਨੇ ਉਹਨਾਂ ਕੰਮਾਂ ਤੇ ਮੋਹਰਾਂ ਲਾਈਆਂ ਕਿ ਹਾਂਜੀ ਇਹ ਕੰਮ ਹਾਊਸ ਦੇ ਵਿੱਚ ਆਇਆ, ਇਹ ਪਾਸ ਹੈ, ਇਹਨੂੰ ਪ੍ਰਵਾਨਗੀ ਦਿੱਤੀ ਜਾਂਦੀ ਹੈ, ਇਹ ਸਰਬਸੰਮਤੀ ਨਾਲ ਇਸ ਕੰਮ ਨੂੰ ਕਰਵਾਇਆ ਜਾਵੇ। ਇਸ ਕਰਕੇ ਸਾਰੇ ਕੰਮ ਜਿਹੜੇ ਨੇ ਹੋ ਰਹੇ ਨੇ।
ਇੱਕ ਲਾਸਟ ਜੀ।
ਤੁਹਾਡੇ ਕੋਲ ਕਿੰਨਾ ਕੁ ਟਾਈਮ ਪੀਰੀਅਡ ਹੈ ਹੋਰ?
ਦੇਖੋ, ਇਹ ਤਾਂ ਪਲ ਦਾ ਨਹੀਂ ਪਤਾ ਕਿ ਉਸ ਪਰਮਾਤਮਾ ਨੇ, ਦੇਖੋ ਮੇਰੀ ਬੇਨਤੀ ਸੁਣੋ, ਇਹ ਤਾਂ ਇੱਕ ਪਲ ਦਾ ਨਹੀਂ ਪਤਾ ਪਰਮਾਤਮਾ ਨੇ ਵੀ ਮੈਂ ਇੱਥੋਂ ਬਾਹਰ ਜਾਣਾ ਤੇ ਮੇਰਾ ਟਾਈਮ ਖਤਮ ਹੈ।
ਸਪੋਜ਼
ਇਹ ਨਹੀਂ ਗੱਲ ਹੈ ਕਿ ਤੁਹਾਡੇ ਕੋਲ ਕਿੰਨਾ ਟਾਈਮ ਹੈ, ਪਰ ਇੰਨਾ ਜ਼ਰੂਰ ਹੈ ਵੀ ਜਦ ਤੱਕ ਮੈਂ ਹਾਂ ਤਦ ਤੱਕ ਮੈਂ ਆਪਣੇ ਸ਼ਹਿਰ ਦੀ ਸੇਵਾ ਕਰਦਾ ਰਹਾਂਗਾ।
ਸਿਕਸ ਮੰਥ ਹੈ ਸਪੋਜ਼, ਮੈਂ ਇੱਕ ਗੱਲ ਕਰ ਰਹੀ, ਉਹਦੇ ਵਿੱਚ ਜਿੰਨਾ ਵੀ ਕਮੀਆਂ ਤੁਸੀਂ ਪੂਰਾ ਕਰੋਗੇ?
ਬੀਬੀ ਜੀ, ਮੈਂ ਤੁਹਾਨੂੰ ਇਹੀ ਗੱਲ ਕਹਿ ਰਿਹਾ ਕਿ ਪਰਮਾਤਮਾ ਨੂੰ ਪਲ ਦਾ ਨਹੀਂ ਪਰਮਾਤਮਾ ਦਾ ਪਤਾ। ਹੋ ਸਕਦਾ ਮੈਂ ਇੱਥੋਂ ਬਾਹਰ ਜਾਵਾਂ ਤਾਂ ਮੈਂ ਹੋਵਾਂ ਹੀ ਨਾ, ਮੈਂ ਛੇ ਮਹੀਨੇ ਦੀ ਗਰੰਟੀ ਕਿੱਦਾਂ ਲੈ ਲਾਂ? ਇਸ ਕਰਕੇ ਜਿੰਨਾ ਉਸ ਪਰਮਾਤਮਾ ਨੇ ਸਮਾਂ ਦਿੱਤਾ, ਮੈਂ ਆਪਣੇ ਸ਼ਹਿਰ ਦੀ ਸੇਵਾ ਜਿਹੜੀ ਉਹ ਕਰਦਾ ਰਹਾਂਗਾ।